ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਰੀਤ punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ ਜੀ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਗਾਜਰੀ ਕਲਰ ਦੀ ਜਿਹੜੀ ਆਪਾਂ ਜਾਕਟ ਰੈਡੀ ਕਰ ਰਹੇ ਹਾਂ। ਦੇਖੋ, ਇੱਕ ਸਾਈਡ ਆਪਾਂ ਬਣਾ ਕੇ ਰੈਡੀ ਕਰਤੀ। ਆ ਦੇਖੋ ਜੀ, ਪੂਰੀ ਲੰਬੀ ਪਾਕਟ ਇਹਦੇ ਆਪਾਂ, ਉਹਨਾਂ ਦਾ ਹੱਥ ਥੋੜਾ ਜਿਹਾ ਭਾਰੀ ਹੈ, ਇਹਦੇ ਆਪਾਂ 25 ਕੁੰਡੇ ਰੱਖੇ ਇੱਥੇ। ਇਹਦੇ ਆਪਾਂ 25 ਕੁੰਡੇ ਰੱਖੇ। ਇਸ ਸਾਈਡ ਤੋਂ ਆਪਾਂ 25 ਕੁੰਡੇ ਜੀ ਚੱਕ ਲਏ। ਇੱਥੋਂ ਆਪਾਂ 25 ਕੁੰਡੇ ਚੱਕੇ ਆ, ਇੱਥੇ ਆਪਾਂ 25 ਕੁੰਡੇ ਜੀ ਬੰਦ ਕਰਤੇ ਆ। ਠੀਕ ਹੈ। ਆ ਦੇਖੋ ਜੀ, ਆਪਾਂ ਐਵੇਂ ਦਾ ਡਿਜ਼ਾਈਨ ਪਾਇਆ ਇਹਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ ਬਈ। ਦੇਖੋ ਨੇੜੇ ਤੋਂ, ਵਿਚਾਲੇ ਆਪਾਂ ਪਾਈਏ ਜੀ ਫਿਟਿੰਗ। ਆ ਦੇਖੋ, ਆ ਪਾਤੀ ਆਪਾਂ ਫਿਟਿੰਗ। ਉਦੋਂ ਅੱਗੇ ਦੇਖੋ ਤੁਸੀਂ, ਆ ਆਪਾਂ ਕੀਤਾ ਜੀ ਮੋਢਾ ਰੈਡੀ। ਆਪਾਂ ਉਹੀ ਕੁੰਡੇ 8 ਕੁੰਡੇ ਚੜਾ ਕੇ ਇੱਥੇ ਸਿਲਾਈ ਤੇ ਉਹ ਆਪਾਂ ਨਾਲ ਇਹਦੇ ਰਲਾ ਦਿੱਤਾ। ਆਪਣੀ ਪੈ ਗਈ ਜੀ ਕਾਟ। ਇਧਰੋਂ ਦੇਖੋ, ਆਹ ਬਣਾਇਆ ਜੀ ਆਪਾਂ ਗਲਾ, ਆਹ ਬਣਾਇਆ ਜੀ ਆਪਾਂ ਗਲਾ। ਇਧਰੋਂ ਕਾਟ ਪਾ ਕੇ ਇੱਥੋਂ ਆਪਾਂ ਮੋਢਾ ਘਟਾਉਣ ਲੱਗ ਗਏ ਤੇ ਇੱਥੋਂ ਜੀ ਆਪਾਂ ਗਲਾ ਘਟਾਉਣ ਲੱਗ ਗਏ। ਦੇਖੋ ਜੀ, ਇੱਥੇ ਆਪਾਂ ਕਰਤੇ ਜੀ, ਆਹ ਆਪਾਂ ਇੱਥੇ ਰੱਖੇ 10 ਜੋਟੇ। ਵਿਚਾਲੇ ਜਦੋਂ 10 ਜੋਟੇ ਰਹਿ ਗਏ ਉਦੋਂ ਆਪਾਂ ਜੀ ਇਹ ਬੰਦ ਕਰ ਦਿੱਤਾ। ਜਦੋਂ ਇੱਥੇ 10 ਜੋਟੇ ਰਹਿ ਗਏ ਉਦੋਂ ਆਪਾਂ ਘਟਾਉਣਾ ਬੰਦ ਕਰ ਦਿੱਤਾ। ਆ ਦੇਖੋ ਜੀ, ਨੇੜੇ ਤੋਂ ਬਹੁਤ ਸੋਹਣਾ ਡਿਜ਼ਾਈਨ ਬਣਿਆ ਐਵੇਂ। ਦੇਖੋ, 10 ਜੋਟੇ ਆ ਮੋਢੇ ਤੇ ਰਹਿ ਗਏ, ਉਦੋਂ ਜੀ ਆਪਾਂ ਇਹ ਘਟਾਉਣਾ ਬੰਦ ਕਰ ਦਿੱਤਾ ਸੀ। ਆ ਦੇਖੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹਦੀ ਦੂਜੀ ਸਾਈਡ। ਇਹ ਆਪਾਂ ਇੱਕ ਸਾਈਡ ਬਣਾ ਕੇ ਰੈਡੀ ਕਰ ਦਿੱਤੀ। ਹੁਣ ਆਪਾਂ ਜੀ ਬਣਾ ਰਹੇ ਹਾਂ ਇਹਦੀ ਦੂਜੀ ਸਾਈਡ। ਆ ਦੇਖੋ, ਆ ਦੇਖੋ ਜੀ, ਇਹ ਆਪਾਂ ਬਣਾਉਣੀ ਸ਼ੁਰੂ ਕਰਤੀ ਦੂਜੀ ਸਾਈਡ। ਦੇਖੋ ਜੀ, ਇੱਧਰ ਆਪਾਂ ਰੱਖਣੀ ਸ਼ੁਰੂ ਕਰਤੇ ਜੀ ਕਾਜ। ਆ ਦੇਖੋ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣ ਕੇ ਵਲ ਪੈ ਕੇ ਇੱਥੇ ਕਾਜ ਬਣ ਜਾਂਦਾ। ਇਹ 'ਚ ਆਪਾਂ ਰੱਖਾਂਗੇ ਜੀ 5 ਕਾਜ, 5 ਹੀ ਕਾਜ ਰੱਖਣੇ ਆ, ਕਿਉਂਕਿ ਥੱਲੇ ਉਹਨਾਂ ਨੇ ਰਖਾਇਆ ਨਹੀਂ। ਕਈ ਵਾਰੀ ਮੈਂ ਇੱਥੇ ਕਾਜ ਰੱਖਦੀ ਹਾਂ, ਥੱਲੇ ਉਹਨਾਂ ਨੇ ਰਖਾਇਆ ਨਹੀਂ, ਉੱਪਰ ਕਾਜ ਰੱਖਿਆ ਆਪਾਂ। ਦੇਖੋ, ਆਹ ਆਪਾਂ ਇੱਥੇ ਕਰਤੀ ਜੀ ਪੋਕਟ ਬੰਦ, ਤੇ ਆਪਾਂ ਕਰੋਸ਼ੀਆ ਕਰਨਾ ਹੈ। ਇੱਥੇ ਆਪਾਂ ਕਰਤੀ ਜੀ ਪੋਕਟ ਬੰਦ ਤੇ ਆ ਬਾਕੀ ਸਿਲਾਈ ਆਪਾਂ ਆਹ ਦੇਖੋ, ਜਿਹੜੇ ਜੇਬ ਵਾਲੇ ਕੁੰਡੇ ਸੀ ਆਪਣੇ, ਆ ਦੇਖੋ ਜੀ, ਇਹ ਆਪਾਂ 25 ਕੁੰਡੇ ਇੱਥੇ ਬੰਦ ਕੀਤੇ। 25 ਕੁੰਡੇ ਆਪਾਂ ਇੱਥੋਂ ਚੱਕ ਕੇ ਪਾਕਟ ਬਣਾ ਕੇ ਤੇ ਆਪਾਂ ਉੱਪਰ ਸਿਲਾਈ ਦੇ ਚੜਾ ਦਿੱਤੀ ਆ। ਆ ਦੇਖੋ, ਆ ਗਈ ਜੀ ਆਪਣੀ ਪਾਕਟ।
ਦੇਖੋ ਜੀ, ਆਪਣੀ ਪਾਕਟ ਆ ਗਈ। ਇਹ ਸਾਰੇ ਕੁੰਡੇ ਹੁਣ ਆਪਣੀ ਸਿਲਾਈ ਤੇ ਚੜ੍ਹ ਚੁੱਕੇ ਆ। ਪਾਕਟ ਬਣ ਕੇ ਆਪਣੀ ਰੈਡੀ ਹੋ ਗਈ। ਬੁਣਤੀ ਦਾ ਡਿਜ਼ਾਈਨ ਦੇਖੋ ਤੁਸੀਂ, ਗਾਜਰੀ ਕਲਰ ਆਪਣੀ ਬੈਕ ਸਾਈਡ ਰਹਿ ਗਈ ਇਹਦੀ ਬਣਾਉਣ ਵਾਲੀ। ਆਪਾਂ ਇਹਨੂੰ ਛੇਤੀ ਰੈਡੀ ਕਰਕੇ ਦੇਣੀ ਹੈ, ਵਿਆਹ ਲਈ ਤਿਆਰ ਕਰਨੀਆਂ ਇਹ ਆਪਾਂ। ਤੇ ਬੁਣਤੀ ਬਹੁਤ ਸੌਖੀ ਹੈ ਬਈ, ਆਸਾਨ ਤਰੀਕੇ ਨਾਲ ਬੁਣੀ ਜਾਂਦੀ। ਉਹ ਬਾਰਡਰ ਵਾਲੀ ਬੁਣਤੀ ਹੈ ਇਹ। ਆਹ ਸਾਈਡਾਂ ਤੇ 6-6 ਕੁੰਡੇ ਆਪਾਂ ਪੁੱਠੇ ਰੱਖੇ ਆ ਤੇ ਇੱਥੇ ਇੱਕ ਇੱਕ ਕੁੰਡਾ ਦੋਨੀ ਸਾਈਡ ਆਪਾਂ ਸਿੱਧਾ ਚਲਾਇਆ। ਆਹ ਆਪਾਂ ਫਲੀ ਸਟਾਰਟ ਕੀਤੀ ਹੈ, ਇੱਥੇ ਇਹ ਵਲ ਪੈ ਕੇ ਵਧੀ ਜਾਂਦੇ ਆ, ਆਹ ਵਿੱਚ ਨੂੰ ਘਟੀ ਜਾਂਦੇ ਆ। ਡਿਜ਼ਾਈਨ ਦੇਖੋ ਜੀ ਤੁਸੀਂ ਜਾਕਟ ਦਾ, ਬਹੁਤ ਸੋਹਣਾ ਡਿਜ਼ਾਈਨ ਹੈ। ਦੂਜੀ ਸਾਈਡ ਆਪਾਂ ਰੈਡੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਸਾਈਡ ਆਪਾਂ ਬਣਾ ਕੇ ਰੈਡੀ ਕਰ ਚੁੱਕੇ ਆ ਤੇ ਹੁਣ ਆਪਣੀ ਰਹਿ ਗਈ ਜੀ ਇਹਦੀ ਬੈਕ ਸਾਈਡ ਬਣਾਉਣ ਵਾਲੀ। ਜਦੋਂ ਆਪਾਂ ਇਹ ਸਾਰੀ ਰੈਡੀ ਕਰ ਦਿੱਤੀ, ਉਦੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਹ ਜੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ, ਸਿਲਾਈ ਦੇ ਉੱਤੇ ਕੁੰਡੇ ਪਾ ਕੇ ਇਹ ਆਪਾਂ ਮੋਢਾ ਨਾਲ ਰੈਡੀ ਕੀਤਾ। ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਇਹ ਅੱਡ ਬਣਾਇਆ ਤੇ ਜਾਂ ਵਿੱਚੋਂ ਕਿਵੇਂ ਕਿਸ ਢੰਗ ਨਾਲ ਬਣਾਇਆ। ਦੇਖੋ ਜੀ ਤੁਸੀਂ ਕਲਰ ਦੇਖੋ ਜਾਕਟ ਦਾ ਕਿੱਡਾ ਸੋਹਣਾ, ਡਿਜ਼ਾਈਨ ਦੇਖੋ, ਬੁਣਤੀ ਦੇਖੋ। ਠੀਕ ਹੈ ਜੀ। ਤੇ ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ ਕੋਟੀਆਂ, ਜਾਕਟਾਂ, ਸਵੈਟਰਾਂ ਚਾਹੀਦੀਆਂ ਹੋਣ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਦਿੱਤਾ ਹੁੰਦਾ। ਠੀਕ ਹੈ ਜੀ। ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and.